ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਾਰਟੀ ਵੇਅਰ ਸੂਟਸ ਲੈ ਕੇ ਆਏ ਹਾਂ, ਨਾਲ ਹੀ cotton ਦੇ ਸੂਟ ਹੋਣਗੇ। ਸੋ ਇਹ ਵਾਲੇ ਸੂਟ ਨੇ ਜਿਹੜੇ ਚਨੌਨ ਦਾ ਫੈਬਰਿਕ ਰਹੇਗਾ, ਨਾਲ ਚਨੌਨ ਦਾ ਹੀ ਦੁਪੱਟਾ ਰਹੇਗਾ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਫੈਬਰਿਕ ਤੇ ਦੁਪੱਟਾ ਇਹ ਜਿਹੜਾ ਆਰਡਰ ਕਰ ਸਕਦੇ ਹੋ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਪਾਰਟੀ ਵੇਅਰ ਸੂਟਸ ਨੇ। ਇਹ ਜਾਰਜਟ ਦੇ ਸੂਟ ਨੇ, ਉੱਪਰ ਸਾਰਾ ਹੀ ਸੇਮ ਐਜ਼ it is ਹੈ ਜਿਹੜਾ ਵਰਕ ਰਹੇਗਾ। ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈ, ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ ਸੂਟ cotton ਤੇ ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ, ਕੋਟੇ ਦਾ ਦੁਪੱਟਾ ਰਹੇਗਾ, ਬਾਟਮ ਤੇ ਵਰਕ ਰਹੇਗਾ। ਸਾਰੇ ਕਲਰ ਅਵੇਲੇਬਲ ਨੇ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਹੈ ਜਿਹੜਾ ਆਰਡਰ ਕਰ। ਇਹ ਵਾਲੇ ਸੂਟ ਨੇ ਜਿਹੜੇ ਜਾਰਜਟ ਦੇ ਸੂਟ ਨੇ, ਸ਼ਰਟ ਤੇ ਲੈਸ ਵਰਕ ਰਹੇਗਾ, ਘੇਰੇ ਤੇ ਵੀ ਲੈਸ ਵਰਕ ਰਹੇਗਾ। ਦੁਪੱਟਾ ਜਾਰਜਟ ਦਾ, ਫੋਰ ਸਾਈਡ ਲੈਸ ਰਹੇਗੀ। ਕਲਰ ਆਪਸ਼ਨ ਤੇ ਪ੍ਰਿੰਟ ਆਪਸ਼ਨ ਇਹਨਾਂ ਵਿੱਚ ਕਾਫੀ ਜ਼ਿਆਦਾ ਨੇ। ਸੋ ਸਾਰੇ ਹੀ ਪ੍ਰਿੰਟ ਨੇ ਜਿਹੜੇ ਬਹੁਤ ਸੋਹਣੇ ਨੇ। ਤੁਸੀਂ ਇਹਨਾਂ ਵਿੱਚੋਂ ਵੀ ਕੋਈ ਵੀ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਪ੍ਰਾਈਸ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ cotton ਦੇ ਸੂਟ ਨੇ, 2.5 ਮੀਟਰ ਹੈ ਜਿਹੜਾ ਸ਼ਰਟ ਦਾ ਫੈਬਰਿਕ ਰਹੇਗਾ ਤੇ 2.5 ਮੀਟਰ ਹੀ ਬਾਟਮ ਦਾ ਫੈਬਰਿਕ ਰਹੇਗਾ। ਵਿਦਆਊਟ ਦੁਪੱਟਾ ਨੇ, ਪ੍ਰਾਈਸ ਬਹੁਤ ਘੱਟ ਰਹੇਗਾ ਇਹਨਾਂ ਦਾ। ਕਲਰ ਆਪਸ਼ਨ ਤੇ ਪ੍ਰਿੰਟ ਆਪਸ਼ਨ ਇਹਨਾਂ ਵਿੱਚ ਕਾਫੀ ਜ਼ਿਆਦਾ ਰਹੇਗੀ। ਸੋ ਲਾਈਟ ਸ਼ੇਡ ਵੀ ਨੇ, ਥੋੜ੍ਹੇ ਜਿਹੇ ਡਾਰਕ ਸ਼ੇਡ ਵੀ ਹੋਣਗੇ। ਤੁਸੀਂ ਇਹਨਾਂ ਨੂੰ ਘਰ ਪਾਉਣ ਲਈ ਯੂਜ਼ ਹੈ ਜਿਹੜਾ ਕਰ ਸਕਦੇ ਹੋ। ਪੇਮੈਂਟ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਇਹ ਵੀ ਸੇਮ cotton ਦੇ ਸੂਟ ਰਹਿਣਗੇ, ਮਿਰਰ ਵਰਕ ਰਹੇਗਾ ਸ਼ਰਟ ਤੇ, ਦੁਪੱਟਾ ਵੀ ਜਿਹੜਾ cotton ਦਾ ਰਹੇਗਾ।